ਆ ਲਓ ਬਾਬਾ ਜੀ।
ਲਿਆਓ ਮਾਤਾ ਜੀ।
ਤੇ ਤੁਸੀਂ ਨਾ ਇਦਾਂ ਕਰੋ, ਇਹਦੇ ਵਿੱਚੋਂ ਵੇਖ ਲਓ ਤੇ ਮੁੜ ਕੇ ਮੈਨੂੰ ਦੇ ਦਿਓ।
ਨਾ ਮਾਤਾ, ਇਹ ਆਤਮਾ ਦੇ ਨਾਲ ਹੀ ਵਿਸਰਜਨ ਕਰਨਾ ਪਊਗਾ ਇਹਦਾ। ਲਓ ਪ੍ਰਸ਼ਾਦ ਬਾਬਾ ਜੀ।
ਮਾਤਾ, ਆ ਫੜ ਤੇਰੇ ਦੁੱਖਾਂ ਦੀ ਦਵਾਈ, ਇਸ ਘਰ ਦੇ ਸਾਰੇ ਕਸ਼ਟ ਦੂਰ ਹੋ ਜਾਣਗੇ।
ਇਹ ਪ੍ਰਸ਼ਾਦ ਆ ਬਾਬਿਆਂ ਦਾ, ਪ੍ਰਸ਼ਾਦ ਅੰਦਰ ਤੇ ਦੁੱਖ ਬਾਹਰ।
ਬਸ ਇਹਨੂੰ ਤੂੰ ਹੁਣੇ ਛਕ ਲਾ ਪ੍ਰਸਾਦ ਸਮਝ ਕੇ।
ਬਾਬਾ ਜੀ, ਮੇਰਾ ਮੁੰਡਾ ਆਊਗਾ ਤਾਂ ਆਪਾਂ ਦੋਵੇਂ ਜਾਣੇ ਛਕ ਲਾਂਗੇ।
ਮਾਤਾ, ਤੂੰ ਇਹਨੂੰ ਛਕ ਤੇ ਜਦੋਂ ਉਹ ਆਊਗਾ, ਉਹਦੇ ਹੱਥ ਜਿਹੜਾ ਨਾਰੀਅਲ ਹੋਊਗਾ, ਉਹਦੇ ਸੱਤ ਵਾਰੀ ਵਾਰ ਕੇ ਤੇ ਉਹਨੂੰ ਜਲ ਪ੍ਰਵਾਹ ਕਰਦੀ, ਉਹਦੇ ਨਾਲ ਹੀ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ।
ਮਾਤਾ, ਇਹ ਵੀ ਬਾਹਰ ਨੂੰ ਨਿਕਲ ਫਿਰ ਰਹੀ ਆ।
ਹਾਏ ਵਾਹਿਗੁਰੂ।
ਜਲਦੀ ਛਕ ਲਓ।
ਵਾਹਿਗੁਰੂ। ਬਾਬਾ ਜੀ, ਇਹਦਾ ਕਿੱਦਾਂ ਦਾ ਸਵਾਦ ਵਾ?
ਪ੍ਰਸ਼ਾਦ ਦਾ ਸਵਾਦ ਨਹੀਂ ਪੁੱਛੀਦਾ ਮਾਤਾ, ਪ੍ਰਸ਼ਾਦ ਪ੍ਰਸ਼ਾਦ ਹੁੰਦਾ। ਸਬੂਤ ਵੀ ਆ ਗਈ ਆ। ਕਿੱਧਰ ਕਿੱਧਰ ਨਿਕਲ? ਓ ਰੁਕ ਜਾ, ਰੁਕ ਜਾ, ਉਧਰ ਕਿਸੇ ਨੇ ਕਿਤੇ ਟੱਕਰ ਜਾਣਾ, ਬਾਗ ਦੇ ਵਿੱਚੋਂ ਦੀ ਨਿਕਲਦੇ ਆ।
ਚੱਲ।
ਤੇਰਾ ਤੇ ਪਰਨਾ ਵੀ ਖੁੱਲ ਗਿਆ, ਚੱਲ ਕੰਮ ਹੋ ਗਿਆ ਆਪਣਾ।
ਉਹ ਚੱਲ ਹੁਣ ਕੋਈ ਗੱਲ ਨਹੀਂ।
ਉਹ ਲੰਘ ਗਿਆ ਹੀ, ਹੁਣ ਨਹੀਂ ਕੋਈ ਪਰਵਾਹ, ਬਚ ਗਈ ਆ। ਸਬੂਤ ਵੀ ਆ ਗਿਆ ਹੱਥ 'ਚ। ਨਿਕਲ ਹੁਣ।
ਮਾਤਾ ਨੇ ਵੀ ਪੰਗਾ ਪਾਇਆ ਵਾ, ਬਾਬਿਆਂ ਮਗਰ ਲੱਗੀ ਆ, ਸਮਾਨ ਮੰਗਾਈ ਜਾਂਦੀ। ਮਾਤਾ, ਬਾਬੇ, ਬਾਬੇ! ਮਾਤਾ ਉੱਠ, ਉੱਠ! ਪਾਣੀ ਪਾਵਾਂ, ਬਾਬੇ ਕਿੱਥੇ ਗਏ? ਕਿੱਧਰ ਜਾਵਾਂ? ਮਾਤਾ!
ਕੰਮ ਤੇ ਹੋ ਗਿਆ ਜੀ ਪੂਰਾ, ਠੀਕ ਆ। ਇਹ ਆ ਗਿਆ, ਨੂੰ ਦੇ ਦਈਏ ਸਮਾਨ। ਆਓ ਖੜਾਈ।
ਯਾਰ ਸਾਹਿਬ, ਬੜਾ ਟਾਈਮ ਲਾਤਾ ਉਹਨਾਂ ਨੇ।
ਆ ਜਾ, ਆ ਜਾ, ਇਹਨਾਂ ਨੂੰ ਫੜਾਈਏ ਸਮਾਨ, ਤਾਂ ਛੁੱਟਿਆ ਨਹੀਂ।
ਏਦਾਂ ਕਰ, ਫੋਨ ਕਰ ਕੋਈ ਮਿਸ ਕਾਲ ਤੇ ਮਾਰ।
ਉਹ ਆ ਗਏ ਜੀ, ਭੱਜੇ ਆਉਂਦੇ ਹੀ।
ਹਾਂਜੀ।
ਆ ਗਏ ਜੀ ਸੁਖਦੇਵ ਨੀ?
ਆ ਗਏ ਜੀ, ਆ ਗਏ।
ਹੋ ਗਿਆ ਕੰਮ?
ਕੰਮ ਤੇ ਤਾਂ ਹੀ ਤੁਹਾਡਾ ਕਰ ਠੀਕ ਆ, ਸਬੂਤ ਸਾਰੇ ਇਹਦੇ ਵਿੱਚ ਵਾ।
ਹਾਂਜੀ।
ਹੁਣ ਮੁਜਰਮ ਜਿਹੜਾ ਬਚਣਾ ਨਹੀਂ ਜੇ ਚਾਹੀਦਾ।
ਨਹੀਂ, ਬਚਦਾ ਤੇ ਨਹੀਂ ਹੁਣ।
ਤੇ ਮੁੰਡਿਓ, ਆ ਥੋੜੀ ਜਿਹੜੀ ਤੁਸੀਂ ਰਿਸ਼ਵਤ ਲੈਂਦੇ ਨਾ, ਇਹ ਲਈ ਕਰ ਲਓ ਕੰਮ ਬੰਦ, ਠੀਕ ਆ?
ਨਹੀਂ ਨਹੀਂ, ਹੁਣ ਤੇ ਸਹੁੰ ਹੀ ਪਾਤੀ ਜੇ।
ਅਸੀਂ ਐਰਕੀ ਤੇ ਤੁਹਾਡੀ ਮਦਦ ਕਰਤੀ ਯਾਰੀ ਦੋਸਤੀ ਦੇ ਤੌਰ ਤੇ, ਗਾਂਹ ਤੋਂ ਆਪਾਂ ਇਹ ਕੰਮ ਨਹੀਂ ਜੇ ਕਰਨਾ।
ਬਹੁਤ ਮਿਹਰਬਾਨੀ ਤੁਹਾਡੀ। ਇਹ ਕੰਮ ਵੀ ਤੁਸੀਂ ਕਰ ਸਕਦੇ ਸੀ, ਹੋਰ ਕਿਤੇ ਵੱਸਦਾ ਵੀ ਨਹੀਂ।
ਤੇ ਕਰਕੇ ਵੀ ਵਿਖਾ ਲਿਆ ਨਾ, ਯਾਦ ਰੱਖਿਓ ਹੁਣ ਸਾਰੀ ਉਮਰ।
ਨਹੀਂ ਕਰਤਾ ਕਰਤਾ ਜੀ। ਨਹੀਂ ਨਹੀਂ, ਯਾਦ ਹੀ ਅੱਗੇ ਕਦੋਂ ਭੁੱਲੇ ਜੇ।
ਠੀਕ ਆ, ਠੀਕ ਆ।
ਤੇ ਤੁਸੀਂ ਨਾ ਜਿਹੜੇ ਧੀਆਂ ਨੂੰ ਸਾੜਦੇ ਨਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਓ।
ਹਾਂਜੀ ਹਾਂਜੀ। ਸਜ਼ਾ ਤਾਂ ਤੁਸੀਂ ਵੇਖੋਗੇ, ਕਾਨੂੰਨ ਨੇ ਤਾਂ ਜਿਹੜੀ ਦੇਣੀ ਦੇਣੀ ਨਾ, ਜਿਹੜਾ ਸਾਨੂੰ ਗੁੱਸਾ ਨਾ ਉਹ ਵੱਖਰਾ ਕਰਨਾ ਇੱਥੇ। ਇਹਦਾ ਇਲਾਜ ਵੇਖੋ ਹੀ ਕਿੱਦਾਂ ਕਰਦੇ।
ਸਾਰਾ ਕੰਮ ਇਮਾਨਦਾਰੀ ਨਾਲ ਕਰਿਓ।
ਨਹੀਂ, ਇਮਾਨਦਾਰੀ ਨਾਲ ਕਰਨਾ ਸਭ ਕੁਝ ਤੇ।
ਉਹ ਨਾਲੇ ਮੇਰੀ ਗੱਲ ਸੁਣੋ, ਉਹ ਆਹ ਤੇ ਲੈਂਦਾ ਜੇ ਤੇ ਫੋਨ ਫਾਨ ਕਿੱਥੇ ਉਹਦਾ? ਉਹ ਚ ਵੀ ਸਾਰਾ ਕੁਝ ਆ।
ਮਾਤਾ ਉੱਠ ਉੱਠ, ਬਾਬੇ ਕਿੱਥੇ ਆ? ਕੀ ਹੋਇਆ ਤੈਨੂੰ? ਉਹ ਮਾਤਾ, ਬਾਬੇ ਕਿੱਥੇ ਦੱਸ?
ਹਾਂ, ਕਿੱਥੇ ਬਾਬੇ?
ਕੀ ਹੋਇਆ ਸੀ? ਉਹ ਮਾਤਾ
ਹਾਂ,
ਹੋਸ਼ ਚ ਆ। ਮਾਤਾ ਹੋਸ਼ ਚ ਆ। ਬਾਬੇ ਕਿੱਥੇ ਆ?
ਅੱਖਾਂ ਨਹੀਂ ਗੁੰਡੀਆਂ
ਹੋਇਆ ਕੀ ਆ?
ਹੈ। ਕੀ ਆ?
ਉਹ ਮਾਤਾ ਦੱਸ ਬਾਬੇ ਕਿੱਥੇ, ਕੀ ਹੋਇਆ ਵਾ?
ਕਿਹੜੇ ਬਾਬੇ? ਕਿੱਥੇ ਬਾਬੇ?
ਜਿਨ੍ਹਾਂ ਨੂੰ ਲੈ ਕੇ ਬੈਠੀ ਇੱਥੇ।
ਕਿੱਥੇ ਆਏ ਆ?
ਮਾਤਾ ਪਖੰਡ ਨਾ ਕਰ, ਮੈਨੂੰ ਬਾਬੇ ਦੱਸ ਕਿੱਥੇ ਆ?
ਇੱਥੇ ਕਿੱਦਾਂ ਪੁੰਜੇ? ਕੀ ਆ? ਕੌਣ ਆ?
ਮਾਤਾ ਮੈਨੂੰ ਪਤਾ ਜਾਣ ਕੇ ਪਖੰਡ ਕਰਨ ਡਈ ਆ ਤੂੰ।
ਮਨਜੋਤ, ਜਸਵੰਤ ਦਾ ਘਰ ਹੈ, ਮਨਪ੍ਰੀਤ ਕਿੱਥੇ ਆ?
ਉਹ ਬਾਬੇ ਕਿੱਥੇ ਆ?
ਹਾਏ ਮੈਂ ਮਰ ਗਈ ਰੱਬਾ।
ਮੇਰਾ ਸਮਾਨ,
ਕਿਹੜੇ ਬਾਬੇ? ਕਿਹੜੇ ਬਾਬਿਆਂ ਦੀ ਗੱਲ ਕਰਦਾ ਮਨਜੋਤ?
ਸਮਾਨ, ਸਮਾਨ ਲਾਉ ਤੇ ਲੱਗਾ ਵਾ ਸਮਾਨ। ਫੋਲਾ ਫੋਲਾ ਹੀ ਤੇ ਹੋਈ ਆ ਥੋੜੀ ਬਹੁਤੀ। ਲੈਪਟਾਪ,
ਹਾਏ ਕਿੱਥੇ ਆ? ਕੀ ਆ? ਹਾਏ
ਮੇਰਾ ਲੈਪਟਾਪ ਕਿੱਥੇ ਆ?
ਹਾਏ ਮਨਜੋਤ, ਮੈਨੂੰ ਨਹੀਂ ਪਤਾ ਕਿਹੜਾ ਲੈਪਟਾਪ।
ਤੈਨੂੰ ਹੋਇਆ ਕੀ ਆ? ਡਿੱਗੀ ਕਿਉਂ ਆ?
ਮੈਂ ਡਿੱਗੀ ਨਹੀਂ ਤੇ ਮੈਨੂੰ ਪਤਾ ਹੀ ਨਹੀਂ ਆ ਕਿੱਥੇ ਆਪਾਂ ਆ ਕਿੱਦਾਂ ਗਏ ਇੱਥੇ, ਮੈਨੂੰ ਸਮਝ ਨਹੀਂ ਲੱਗਦੀ।
ਬਾਬੇ ਕਿੱਥੇ ਆ ਜਿਹੜੇ ਭਾਲੇ ਸੀ ਇੱਥੇ?
ਹਾਏ ਕਿਹੜੇ ਬਾਬੇ? ਕਿਹੜੇ ਬਾਬੇ?
ਆ ਲੈਪਟਾਪ ਲੈ ਗਿਆ ਮੇਰਾ ਕੋਈ।
ਕੌਣ ਲੈ ਗਿਆ ਵਾ? ਉਹ ਲੈ ਗਈ ਹੋਣੀ ਭੂਤਨੀ ਅਮਨ, ਜਿਹੜੀ ਭੂਤ ਬਣੀ ਉਹ ਲੈ ਗਈ ਫਿਰ। ਮੈਂ ਆਨੀ ਆ।
ਮਾਤਾ ਜੇ ਬਾਬੇ ਭਾਲੇ ਨੇ ਉਹ ਕਿੱਥੇ ਆ?
ਹਾਏ ਮੈਂ ਕਿਸੇ ਨੂੰ ਵੀ ਨਹੀਂ ਭਾਲਿਆ। ਮਨਜੋਤ, ਕੀ ਕਰਦਾ ਤੂੰ?
ਮੈਂ ਸਦਾਈ ਆ ਜਾਂ ਨਾਰੀਅਲ ਲੈ ਕੇ ਆਇਆ?
ਕਿਹੜਾ ਨਾਰੀਅਲ?
ਹਾਂ ਵੇ।
ਹਾਏ ਹਾਏ, ਇਹ ਕੀ ਕਰਨ ਨੂੰ ਲਿਆਂਦਾ ਤੂੰ? ਆ ਕਿੰਨੇ ਮੰਗਾਇਆ ਵਾ?
ਹੁਣ ਛਿੱਚ ਮਾਰ ਮੇਰੇ।
ਹਾਏ ਮਨਜੋਤ, ਬਹਿ ਜਾ ਇੱਥੇ, ਏਦਾਂ ਨਾ ਕਰ ਮੇਰੇ ਨਾਲ, ਮੈਂ ਤੇਰੀ ਮਾਂ ਵਾਂ, ਕਿਉਂ ਇੰਨਾ ਪਰੇਸ਼ਾਨ ਹੋਇਆ? ਮੈਨੂੰ ਦੁਖੀ ਨਾ ਕਰ।
ਮੈਂ ਤੇ ਜਗਾ ਮਰ ਜਾਣੀ ਚੰਗਾ ਸੀ।
ਕਿੱਥੇ ਮਰ ਜਾਂਦੀ? ਹਾਏ
ਮਾਂ ਹੀ। ਬਾਬੇ ਕਿੱਥੇ ਆ?
ਹਾਏ ਰੱਬਾ, ਮੈਨੂੰ ਕਿਸੇ ਬਾਬੇ ਦਾ ਨਹੀਂ ਪਤਾ, ਕਿਹੜੇ ਬਾਬੇ ਸੀ ਤੂੰ ਹੀ ਦੱਸ ਦੇ ਮੈਨੂੰ।
ਮੈਨੂੰ ਪਹਿਲਾਂ ਪਤਾ ਉਹ ਲੁਟੇਰੇ ਆ, ਉਹ ਲੁੱਟ ਕੇ ਗਾਂਹ ਗਏ ਆ।
ਹਾਏ, ਕਿਹੜੇ ਬਾਬੇ ਸੀ? ਇੱਥੇ ਕੋਈ ਬਾਬਾ ਨਹੀਂ ਹੈਗਾ, ਵੇਖਾਂ ਬਾਹਰ ਨਿਕਲ ਕੇ ਕੌਣ ਵਾ।
ਤੇ ਤੇਰੇ ਲਾਗੇ ਅਮਰ ਤੇ ਜੋਬਨ ਸੀ।
ਅਮਰ ਜੋਬਨ?
ਉਹ ਜੋਬਨ ਦੀ ਘਰ ਦੀ ਨਿੱਕੀ ਜੀ।
ਹਾਏ, ਮੈਨੂੰ ਨਹੀਂ ਉਹਦਾ ਪਤਾ, ਮੈਂ ਤੇ ਮਨਪ੍ਰੀਤ ਲਾਗੇ ਬੈਠੀ ਹਾਂ, ਮੈਂ ਤੇ ਫੋਨ ਕਰਨ ਡਈ ਸੀ।
ਤੇਰਾ ਤੇ ਦਿਮਾਗ ਖਰਾਬ, ਮੈਂ ਲੱਭ ਕੇ ਆਉਣਾ ਹੁਣ।
ਹਾਏ ਮਨਜੋਤ, ਕੀ ਕਰਦਾ ਤੂੰ? ਹਾਏ ਰੱਬਾ।
ਤੇ ਹੁਣ ਇਹ ਸਾਰਾ ਕੰਮ ਅਸੀਂ ਕਰੀਏ, ਬਾਕੀ ਕੁਛ ਤੁਸੀਂ ਵੀ ਕਰ ਲਓ। ਰਹੀ ਗੱਲ ਆ, ਤੁਸੀਂ ਫੋਨ ਦਿੱਤਾ ਹੈ ਨਾ, ਉਹਦੀ ਮਾਤਾ ਦੀ ਸਾਰੀ ਰਿਕਾਰਡਿੰਗ ਇਹਦੇ ਵਿੱਚ ਵਾ। ਉਹਨੇ ਸਾਰਾ ਜੁਰਮ ਦਾ ਨਾ ਇਕਬਾਲ ਕੀਤਾ ਵਾ ਵੀ ਮੇਰੇ ਮੁੰਡੇ ਨੇ ਕੀ ਕੀ ਕੀਤਾ ਵਾ। ਇਹਦੇ ਵਿੱਚ ਸਾਰੀ ਰਿਕਾਰਡਿੰਗ ਇੱਥੋਂ ਪ੍ਰੂਫ ਹੋ ਜਾਣਾ ਵਾ। ਚਲੋ ਬਿਲਕੁਲ, ਕੰਮ ਅਸੀਂ ਤੁਹਾਡਾ 90% ਕਰਤਾ ਵਾ, ਬਾਕੀ ਖੁਦ ਕਰਿਓ।
ਸਭ ਤੋਂ ਵੱਡਾ ਸਬੂਤ ਇਹ ਆ। ਜਦੋਂ ਉਹਨੂੰ ਫੜਨਾ ਤਾਂ ਫੋਨ ਨਾ ਫੜਾਂਗੇ ਉਹਦੇ ਕੋਲ।
ਨਹੀਂ ਕਿਤੇ ਇੱਧਰ ਵੀ ਹੈ ਨਹੀਂ, ਕਹਿਣ ਚਲ ਗਏ ਹੋਣਗੇ। ਇੱਧਰ ਤਾਂ ਮੈਂ ਆਇਆ ਸੀ। ਬਾਹਰ ਵੇਖਣਾ ਜਾ ਕੇ ਤੇ ਮਾਤਾ ਕੋਲ ਜਾਵਾਂ, ਪਤਾ ਨਹੀਂ ਲੱਗਣ ਡਿਆ ਮੈਨੂੰ ਹੁਣ।
ਚਲੋ ਸਾਨੂੰ ਹੁਣ ਛੱਡ ਕੇ ਵੀ ਆਓ, ਅਸੀਂ ਤੁਰ ਕੇ ਥੋੜੀ ਜਾਣਾ।
ਨਹੀਂ, ਬਹੁਤ ਬਹੁਤ, ਚਲੋ ਚੱਲੀਏ, ਬਹੁਤ ਮਿਹਰਬਾਨੀ ਤੁਹਾਡੀ।
ਓਏ ਇਹਨੂੰ ਖੋਲ ਦੇ ਕੇ ਅਸੀਂ ਉੱਤੇ ਚੜ ਕੇ ਜਾਣਾ ਵਾ। ਬੋਤਲ ਬਾਤਲ ਵੀ ਲੈ ਲਿਓ ਰਾਹ 'ਚ। ਚਲੋ।
ਤੁਹਾਡੀ ਰਿਸ਼ਵਤ ਨੇ ਤੁਹਾਨੂੰ ਮਰਾ ਦੇਣਾ ਹੀ ਨਹੀਂ ਤੇ।
ਇਹਨੇ ਬਚਾਤਾ ਤੁਸੀਂ ਸਾਨੂੰ ਤੇ।
ਗੱਲ ਵੀ ਠੀਕ ਹੈ, ਇੱਥੇ ਆ ਕਿੱਦਾਂ ਗਏ ਆ? ਹਾਏ, ਮੈਨੂੰ ਤੇ ਨੀਂਦ ਹੀ ਆਈ ਜਾਣ ਡਈ, ਕੁਛ ਹੋਣ ਡਿਆ ਵਾ। ਹਾਏ ਬਾਬਾ, ਹਾਏ ਕਿੱਥੋਂ ਅਮਨ ਸੜ ਕੇ ਮਰ ਗਈ ਇੱਥੇ। ਹਾਏ ਰੱਬਾ, ਹਾਏ ਆ ਘਰ ਵੀ ਡਰਾਉਣਾ ਬਣ ਗਿਆ। ਮੈਂ ਉੱਠ ਖਲੋਤੀ ਤੇ ਮੈਂ ਡਿੱਗ ਪੈਣਾ ਵਾ। ਹਾਏ, ਮੈਨੂੰ ਨਹੀਂ ਸਮਝ ਲੱਗਦੀ ਕੋਈ ਵੀ।
ਉਹ ਹੈ ਨਹੀਂ ਦਿਖਦੇ ਕਿਤੇ ਵੀ। ਸਾਰਾ ਕੁੱਲ ਟਾਤਾ ਮੇਰਾ।
ਹਾਏ ਵੇ ਰੱਬਾ, ਮਨਜੋਤ ਮੈਨੂੰ ਚੱਕਰ ਬੜੇ ਆਉਣ ਡਏ, ਮੇਰੇ ਕੋ ਉੱਠ ਕੇ ਨਹੀਂ ਬੈਠਾ ਜਾਂਦਾ, ਡਿੱਗਣ ਪੈਣ ਡਈ ਮੈਂ।
ਮੈਂ ਦੁਨੀਆ ਨੂੰ ਟਿੱਚ ਨਹੀਂ ਸੀ ਜਾਣਦਾ, ਤੂੰ ਮੈਨੂੰ ਸਦਾਈ ਬਣਾਤਾ ਵਾ।
ਹਾਏ ਵੇ ਭਰਾਵਾ, ਤੈਨੂੰ ਸੁਪਨਾ ਆਉਣ ਡਿਆ ਕਿ ਕੀ ਕਰਦਾ ਤੂੰ? ਸ਼ਦਾਈ ਬਣ ਗਿਆ ਜਾਣ ਕੇ ਹੀ। ਚੱਲ ਚੱਲੀਏ ਘਰ ਨੂੰ ਆਪਣੇ।
ਇੱਥੇ ਕਿੱਦਾਂ ਆ ਗਏ ਆਪਾਂ? ਹਾਏ, ਮੈਨੂੰ ਡਰ
ਮੇਰਾ ਜਿਗਰ ਸਿਰ ਚ ਮਾਰਾਂ ਤੈਨੂੰ, ਮਾਰਦਾ ਇੱਥੇ ਹੋਣਾ ਤੈਨੂੰ।
ਮਾਰ ਦੇਗਾ, ਕੰਮ ਨਿਬੜ ਜੇ ਮੇਰਾ ਰੋਜ਼ ਦਿਹਾੜੀ ਦਾ। ਆ ਜਿਹੜੀਆਂ ਝਾਂਜਰਾਂ ਚੂੜੇ ਛਣਕਦੇ ਮੈਨੂੰ,
ਕਦੋਂ ਦੇ ਗਏ ਆ ਬਾਬੇ, ਉਹ ਬਾਤ ਦਿਖਣ ਨਹੀਂ ਡੇ ਕਿਤੇ ਵੀ।
ਝਾਂਜਰਾਂ ਚੂੜੇ ਮੈਨੂੰ ਨਾ ਸੁਣਨਗੇ ਛਣਕਦੇ, ਮੈਨੂੰ ਨਹੀਂ ਪਤਾ ਕਿੱਥੇ ਬਾਬੇ।
ਤੇਰਾ ਕੰਮ ਹੀ ਨਹੀਂ ਨਿਬੇੜ ਦੇਣਾ ਮੈਂ।
ਹਾਏ, ਇਹਦੇ ਵਿੱਚ ਲੈਪਟਾਪ ਤੂੰ ਰੱਖਿਆ ਸੀ?
ਉਹ ਤੇਰੇ ਲਾਗੇ ਲੱਗਦੇ ਕੋ।
ਹਾਏ ਰੱਬਾ, ਮੈਨੂੰ ਸਮਝ ਨਹੀਂ ਲੱਗਣ ਡਈ, ਮੈਨੂੰ ਚੱਕਰ ਆਉਣ ਡਏ ਆ।
ਮਰਦੀ ਰਹਿ, ਮੈਂ ਵੇਖ ਕੇ ਆਉਣਾ ਕਿਤੇ ਕਿ ਲੱਭ ਹੀ ਪੈਣ ਮੈਨੂੰ ਕਿਤੇ। ਆਗ ਜੀ ਵੇਖਾਂ ਬਾਬਾ ਜੀ ਨਾ ਲੁਕੇ ਹੋਣ ਕਿਤੇ। ਮੈਂ ਲੁੱਟਿਆ ਗਿਆ ਈ ਓ। ਮੈਨੂੰ ਲੱਗਦਾ ਵੀ ਜਿੱਦਾਂ ਕਿ ਪੁਲਿਸ ਵਾਲੇ ਹੁੰਦੇ ਆ। ਹਾਏ, ਮੈਂ ਲੁੱਟਿਆ ਗਿਆ ਈ ਓ। ਮੈਨੂੰ ਮੇਰੀ ਮਾਤਾ ਨੇ ਮਰਵਾਉਣਾ ਈ ਆ। ਮੈਨੂੰ ਦੱਸਿਆ ਵੀ ਕਿਸੇ ਨੇ ਕਿ ਤੈਨੂੰ ਜਦੋਂ ਮਰਵਾਉਣਾ ਜਨਾਨੀ ਨੇ ਮਰਵਾਉਣਾ। ਉਹ ਗੱਲ ਸੱਚੀ ਹੋ ਗਈ ਆ। ਮੇਰੀ ਮਾਤਾ ਤੇ ਕਿੱਦਾਂ ਪਰਦਾ ਪੈ ਗਿਆ। ਮੈਂ ਤੇ ਹਰ ਕਦਮ ਇੰਨਾ ਸੋਚ ਸਮਝ ਕੇ ਧਰਦਾ। ਮੈਨੂੰ ਮਾਂ ਨੇ ਲੈ ਕੇ ਬਹਿ ਗਿਆ। ਇਹ ਕਿਹਨੇ ਕਰਾਇਆ ਹੋਊਗਾ? ਮਨਪ੍ਰੀਤ ਨਹੀਂ, ਇੰਨੀ ਜੋਗੀ ਨਹੀਂ ਹੈਗੀ ਉਹ। ਜੇ ਇੰਨੀ ਜੋਗੀ ਹੁੰਦੀ, ਉਹਨੇ ਮੈਨੂੰ ਵਿਆਹ ਨਹੀਂ ਕਰਾਉਣਾ। ਜੋਤੀ ਭਾਬੀ, ਜੋਤੀ ਭਾਬੀ ਦੇ ਨਹੀਂ, ਉਹ ਵੀ ਨਹੀਂ ਸੋਚ ਸਕਦੀ। ਇਹ ਕੰਮ ਕਿਹਦਾ ਹੋ ਸਕਦਾ? ਇਹ ਕੰਮ ਕਿਤੇ ਜੱਗੀ ਦਾ ਕਿ ਨਹੀਂ ਆ? ਜੱਗੀ, ਜੇ ਕੰਮ ਤੇਰਾ ਹੋਇਆ ਨਾ, ਤੂੰ ਨਹੀਂ ਮੇਰੇ ਕੋਲ ਬਚਦਾ। ਜੇ ਲੈਪਟਾਪ ਲੈ ਗਏ ਤੇ ਮੇਰਾ ਉਹ ਕੀ ਵਿਗਾੜ ਸਕਦੇ ਆ? ਦੂਜਾ ਲੈਪਟਾਪ ਮੈਂ ਜਾ ਕੇ ਸਾਂਭਾਂ। ਹੋਰ ਕੌਣ ਵਾ ਇਹਨਾਂ ਦੀ? ਜੇ ਕਿਤੇ ਮੇਰੇ ਤੇ ਉਲਟਾ ਕੰਮ ਹੋ ਗਿਆ ਨਾ, ਮਾਰ ਮੈਂ ਸਾਰੇ ਦੇਣੇ ਆ। ਸਜ਼ਾ ਇੱਕ ਕਤਲ ਦੀ ਵੀ ਇੰਨੀ ਆ ਤੇ ਸਾਰਿਆਂ ਦੀ ਵੀ ਉਨੀ ਹੋਣੀ ਆ। ਜੇ ਮੈਂ ਨਾ ਬਚਿਆ ਤੇ ਜੀਣਗੇ ਇਹ ਵੀ ਨਾ, ਦੁਨੀਆ ਇਹ ਵੀ ਨਾ ਵੇਖਣਗੇ, ਆਪਣੇ ਪਰਿਵਾਰਾਂ ਵਿੱਚ ਇਹ ਵੀ ਨਹੀਂ ਰਹਿਣਗੇ। ਸਾਰਿਆਂ ਦੇ ਘਰ ਮੈਂ ਸੱਥਰ ਵਸਾ ਦੂੰਗਾ। ਮੈਂ ਦੂਜਾ ਲੈਪਟਾਪ ਸਾਂਭਾਂ ਜਾ ਕੇ।
ਹਾਏ, ਮੈਨੂੰ ਪਤਾ ਨਹੀਂ ਕਿਉਂ ਅੱਜ ਘਬਰਾਹਟ ਜੀ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਣਾ।
ਮਨਪ੍ਰੀਤ, ਡੈਡੀ ਦਾ ਫੋਨ ਆਉਂਦੇ, ਗੱਲ ਕਰ, ਪੁੱਛ।
ਹੈਲੋ, ਅੱਛਾ, ਤੇ ਅੰਦਰ ਆ ਜਾਓ ਤੁਸੀਂ। ਅੱਛਾ, ਬਾਹਰ ਗੇਟ ਤੇ ਹੀ?
ਚਲ ਹਾਂ, ਚਲੋ ਠੀਕ ਜੀ, ਚੰਗਾ। ਜੋਤੀ ਦੀਦੀ, ਆਹ ਫੜਿਓ, ਡੈਡੀ ਆਏ ਆ ਤੇ ਡੈਡੀ ਕਹਿੰਦੇ ਮੇਰੇ ਕੋਲ ਨਾ ਸਮਾਨ ਬਾਹਰ ਹੀ ਫੜ ਲਾ। ਚਲੋ ਫੜੋ ਪਾਣੀ, ਮੈਂ ਆਈ ਬਸ।
ਪਾਣੀ ਪੀ ਲਿਆ ਵਾ?
ਹੈਂ? ਨਹੀਂ, ਬਾਅਦ ਚ ਪੀਣੀ ਆ ਕੇ।
ਪਾਣੀ ਤਾਂ ਉਹਨਾਂ ਜੋਗਾ ਵੀ ਲੈ ਜਾਣਾ ਸੀ।
ਚੱਲ ਲਿਆਓ ਫਿਰ, ਆ ਜੂਠਾ ਨਹੀਂ ਹੈ ਏਦਾਂ ਹੀ।
ਉਹ ਲੈ ਜਾਓ, ਕੋਈ ਗੱਲ ਨੀ।
ਸਤਿ ਸ਼੍ਰੀ ਅਕਾਲ ਪੁੱਤ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ।
ਹੋਰ?
ਠੀਕ ਜੇ।
ਅੱਛਾ, ਕਾਰ ਪਾਣੀ ਤੇ ਰਹਿਣ ਦੇਣਾ ਸੀ।
ਆ ਲਓ ਪਾਣੀ ਡੈਡੀ। ਹੂੰ, ਮਿਲ ਗਿਆ ਸੀ ਉਹਦਾ ਸਮਾਨ ਤੁਹਾਨੂੰ?
ਓਏ ਉਹ ਤੇ ਮਿਲ ਗਿਆ, ਇੱਥੋਂ ਕਰਕੇ ਤੇ ਟਾਈਮ ਲੱਗ ਗਿਆ।
ਹਾਂ।
ਮੈਂ ਉਧਰੋਂ ਵੀ ਹੋ ਕੇ ਆਇਆ, ਉਹ ਡੇ ਜੱਗੂ ਨਹੀਂ ਕਾਰਵਾਈ ਕਰਨ ਪੂਰੀ।
ਕਿੱਥੋਂ?
ਉਧਰ
ਕਿੱਧਰ?
ਡੇਰੇ ਉਧਰ,
ਉੱਥੇ ਕੰਡੇ ਜੇ?
ਜਿਹੜਾ ਇਹਨਾਂ ਦੀ ਮਾਸੀ ਦਾ ਘਰ ਵਾ।
ਆਹੋ, ਉੱਥੇ ਗਏ ਮਨਜੋਤ ਹੋਣੀ ਤੇ।
ਉਹ ਮਨਜੋਤ ਹੋਣੀ ਉੱਥੇ ਗਏ ਆ ਨਾ।
ਆਹੋ।
ਜੱਗੂ ਤੇ ਨਾਲ ਇੱਕ ਪੁਲਿਸ ਵਾਲਾ ਵਾ, ਸ਼ਾਇਦ ਉਹ ਤੂੰ ਜਾਣਦੀ ਉਹਨੂੰ, ਸਾਹਬ ਸਾਹਬ ਮੁੰਡਾ ਵਾ।
ਅੱਛਾ। ਨਹੀਂ, ਸਾਹਿਬ ਨੂੰ ਨਹੀਂ ਮੈਂ ਜਾਣਦੀ।
ਉਹ ਤੇ ਜਾਣਦੀ, ਯਾਦ ਕਰ ਹਾਂ। ਜਦੋਂ
ਨਹੀਂ ਜਾਣਦੀ ਡੈਡੀ ਮੈਂ।
ਅਸੀਂ ਇੱਕ ਦਰਖਾਸਤ ਲਿਖਾਉਣ ਨਹੀਂ ਗਏ ਵੀ ਤੈਨੂੰ ਤੰਗ ਕਰਦਾ ਆ ਮਨਜੋਤ।
ਹਾਂ।
ਉਹ ਏਦਾਂ ਕਹਿੰਦਾ ਕਿ ਜ਼ਬਰਦਸਤੀ ਮੈਂ ਵਿਆਹ ਕਰਨਾ ਹੀ ਕਰਨਾ ਵਾ ਤੇਰੇ ਨਾਲ। ਉਹ
ਤੁਸੀਂ ਗੱਲ ਕੀਤੀ ਤੇ ਫਿਰ ਰਿਕਾਰਡਿੰਗ ਹੋਈ ਆ, ਉਹਦੀ ਗੱਲ ਇਕੱਲੇ ਦੀ ਗਲਤੀ ਤੇ ਨਹੀਂ ਹੈ। ਜੇ ਤੁਸੀਂ ਗੱਲ ਹੀ ਨਾ ਕਰਦੇ, ਰਿਕਾਰਡਿੰਗ ਕਿੱਥੋਂ ਹੋਣੀ?
ਬਾਕੀ ਉਹਨੇ ਆਪਣੀ ਘਰ ਵਾਲੀ ਮਾਰੀ ਆ।
ਉਹ ਕੇਸ ਤੇ ਅਲੱਗ ਆ, ਹੁਣ ਆਹ ਕੇਸ ਤੇ ਅਲੱਗ ਆ।
ਅਤੇ ਸਰ, ਉਹ ਰਿਸ਼ਤੇਦਾਰ ਹੀ ਸਾਡਾ ਤੇ ਗੱਲ ਕਰ ਹੀ ਲਈਦੀ ਰਿਸ਼ਤੇਦਾਰਾਂ ਨਾਲ ਇੱਥੇ।
ਅਸੀਂ ਬਹੁਤ ਕੇਸ ਵੇਖੀਦੇ ਆ ਭੈਣ ਜੀ, ਇਹਦੇ ਵਿੱਚ ਨਾ ਕੁੜੀਆਂ ਦੀ ਸੁਣਵਾਈ ਜ਼ਿਆਦਾ ਹੁੰਦੀ ਆ, ਮੁੰਡੇ ਦੀ ਸੁਣਵਾਈ ਨਹੀਂ ਹੁੰਦੀ ਤੇ ਝੂਠੇ ਕੇਸ ਮੁੰਡਿਆਂ ਤੇ ਪੈਂਦੇ ਆ। ਹੁਣ ਤੁਸੀਂ ਗੱਲ ਕੀਤੀ ਹੈ ਤੇ ਫੇਰ ਰਿਕਾਰਡਿੰਗ ਹੋਈ ਆ।
ਪਰ ਇਹ ਤੇ
ਨਹੀਂ ਤੇ ਇਹਦਾ ਮਤਲਬ ਕਿ ਸਾਹਿਬ ਅਸੀਂ ਮਤਲਬ ਝੂਠੇ ਆ ਅਸੀਂ।
ਤੇ ਰਿਕਾਰਡਿੰਗ ਵਿੱਚ ਇੰਨੇ ਵੀ ਗੱਲ ਕੀਤੀ ਹੈ, ਦੋਵਾਂ ਦੀ ਆਵਾਜ਼ ਆ।
ਉਹ ਤੇ ਹੁਣ ਉਹਨੂੰ ਬਲੈਕਮੇਲ ਕਰਨੋਂ ਨਹੀਂ ਹਟਣ ਡਿਆ ਤੇ ਕੁੜੀ ਨੇ ਗੱਲ ਤੇ ਕਰਨੀ ਸੀ ਨਾ ਕੋਈ ਨਾ ਕੋਈ।
ਇਦਾਂ ਤੇ ਫਿਰ ਕਈ ਕੇਸ ਹੁੰਦੇ ਸਾਡੇ ਕੋਲੋਂ।
ਪੁੱਤ, ਮੈਨੂੰ ਨਹੀਂ ਉਮੀਦ ਕਿ ਇੱਥੇ ਇਹਨੂੰ ਇਨਸਾਫ ਮਿਲੂਗਾ।
ਪਰ ਅਸੀਂ ਤੇ SHO sir ਨੂੰ ਮਿਲਣਾ ਵਾ, ਅਸੀਂ ਉੱਥੇ ਰਿਪੋਰਟ ਕਰਾਉਣੀ, ਅਸੀਂ ਇੱਥੋਂ ਬਾਹਰ ਥੋੜਾ ਮੁੜ ਜਾਣਾ ਵਾ ਤੁਹਾਡੀ ਸੁਣ ਕੇ।
ਉਹ ਇੱਥੇ ਹੈ ਨਹੀਂ ਆ, ਉਹਨਾਂ ਦਾ ਨਹੀਂ ਪਤਾ ਕਦੋਂ ਆਉਣਾ, ਕੋਈ ਪੱਕਾ ਟਾਈਮ ਨਹੀਂ ਉਹਨਾਂ ਦਾ।
ਤੇ ਤੁਸੀਂ ਕੋਈ ਨਹੀਂ, ਇਹ ਸਾਰਾ ਕੁਝ ਡੈਡੀ ਜੀ ਇਹਨਾਂ ਪੁਲਿਸ ਕੋ ਹੁੰਦਾ ਵਾ, ਵੇਖ ਲੈਣ ਰਿਕਾਰਡਿੰਗ ਜਿਹੜੀ ਉਹ ਸੱਚੀ ਆ ਕਿ ਸੌਫਟਵੇਅਰ ਵਾਲੀ ਆ।
ਆਹੋ।
ਹਾਂ, ਉਹ ਤੇ ਵੌਇਸ ਵੀ ਦੇਖਣੀ ਪੈਣੀ ਹੈ, ਕਿਹਦੀ ਆ, ਉਹਦੀ ਹੈ ਜਾਂ ਹੋਰ ਕਿਸੇ ਦੀ ਹੈ।
ਡੈਡੀ, ਉਹ ਤਾਂ ਬੜੀਆਂ ਗੱਲਾਂ ਕਰਦਾ ਸੀਗਾ
ਉਹ ਹੁਣ ਬੜੀ ਬੱਤ ਕਰਨ ਡਿਆ ਵਾ। ਹੁਣ ਇਹਨਾਂ ਨੇ ਬਾਬੇ ਬਣਾ ਕੇ ਨਾ ਕੋਈ, ਇਹ ਖਰੇ ਪਤਾ ਨਹੀਂ ਪੁਲਿਸ ਵਾਲੇ ਹੀ ਆ ਇਹਨਾਂ ਦੇ ਆਪਣੇ, ਉਹ ਘਲਾਏ ਉੱਥੇ।
ਹਾਂ। ਅੱਛਾ। ਅੱਛਾ।
ਤੇ ਆ ਮੈਂ ਲੱਭਾ ਹੀ ਉਹ ਲਹਿੜ,
ਅੱਛਾ।
ਕੋਈ ਆ ਨਾ ਜਾਵੇ। ਉੱਥੇ ਰੱਖੀ ਇਹਨੂੰ ਜਿੱਥੇ ਮਾਂ ਪੁੱਤ ਦੋਵੇਂ ਬਹਿ ਕੇ ਗੱਲਾਂ ਕਰਦੇ ਆ ਨਾ, ਇਹ ਸਾਰੀ ਆਵਾਜ਼ ਇਹਨੇ ਕੈਚ ਕਰ ਲੈਣੀ ਆ।
ਹਾਂ। ਠੀਕ ਹੈ ਡੈਡੀ।
ਚੰਗਾ।
ਹਾਂਜੀ।
ਤੇ ਮੈਂ ਤਾਂ ਨਹੀਂ ਆਉਣ ਡਿਆ ਉਹਦੇ ਮਗਰੋਂ। ਹੁਣ ਗਈ ਹੈ ਨਾ ਪੁਲਿਸ, ਪਤਾ ਨਹੀਂ ਉਹ ਕਿਹੜੇ ਸ਼ਾਤਰ ਬੰਦਾ ਕਿਹੜੇ ਵੇਲੇ ਭੱਜਾ ਫਿਰਨਾ ਉਹਨੇ।
ਹਾਂਜੀ।
ਤੇ ਜੇ ਇਹ ਨਾ ਕਿਤੇ ਐਨੂੰ ਆ ਜੇ, ਮੈਨੂੰ ਵੇਖ ਲਿਓ ਆਣ ਕੇ।
ਹਾਂ। ਆਹੋ।
ਠੀਕ ਆ।
ਤੇ ਮੈਂ ਤਾਂ ਕਰਕੇ ਨਹੀਂ ਘਰ ਆਉਣ ਡਿਆ।
ਚੱਲ ਕੋਈ ਨਹੀਂ, ਹੁਣ ਤੇ ਛੇਤੀ ਨਾਲ ਛੇਤੀ ਕੋਈ ਹੱਲ ਨਿਕਲ ਹੀ ਆਉਣਾ ਵਾ, ਕਿਉਂਕਿ ਮਨਜੋਤ ਨੇ ਕੱਲਾ ਨਾ ਮੇਰੇ ਅੱਗੇ ਨਹੀਂ ਟੋਆ ਪੁੱਟਿਆ, ਮਨਜੋਤ ਨੇ ਮੇਰੇ ਅੱਗੇ ਟੋਆ ਪੁੱਟਦੇ ਪੁੱਟਦੇ ਨਾ ਆਪਣੇ ਅੱਗੇ ਖਾਈ ਪੁੱਟ ਲਈ ਆ।
ਆਹੋ। ਨਿਕਲ ਆਉਣਾ ਵਾ। ਹੈ ਹੋ ਗੱਲ ਕਰਕੇ ਹੀ ਉਹ।
ਉਹਨੇ ਡੈਡੀ ਪਤਾ ਕੀ ਕੀਤਾ, ਪੁਲਿਸ ਵਾਲਿਆਂ ਦੀ ਵੀਡੀਓ ਬਣਾ ਲਈ ਆ, ਤੇ ਜੱਗੂ ਜਿਹੜਾ ਵਾ ਉਹ ਮੇਰੀ ਕੋਈ ਐਡੀ ਹੈਲਪ ਨਹੀਂ ਕਰਨ ਡਿਆ, ਤੇ ਜਿਹੜਾ ਤੁਸੀਂ ਕਹਿਣ ਦੇ ਜੇ ਸਾਹਿਬ ਵਾ ਨਾਲ, ਉਹਨਾਂ ਦੋਵਾਂ ਦੀ ਵੀਡੀਓ ਵਾ ਉਹਦੇ ਕੋਲ ਰਿਸ਼ਵਤ ਲੈਂਦਿਆਂ ਦੀ।
ਤਾਂ ਹੀ ਮੈਨੂੰ ਆਂਦੇ ਸੀ, ਆਂਦੇ ਸੀ ਅੰਕਲ ਤਾਂ ਇੱਕ ਵਾਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਛੱਡਾਂਗੇ, ਤੂੰ ਚਿੰਤਾ ਨਾ ਕਰੀ ਸਾਡੇ ਹੁੰਦਿਆਂ।
ਹੂੰ।
ਹੁਣ ਤੇ ਮੈਨੂੰ ਏਦਾਂ ਆਖਣ ਡੇ ਸੀ ਉਹ, ਤਾਂ ਹੀ ਆਂਦੇ ਸੀ ਫਿਰ।
ਚਲੋ ਸਾਡੇ ਲਈ ਤੇ ਵਧੀਆ ਹੀ ਆ ਨਾ ਡੈਡੀ।
ਬਹੁਤ ਵਧੀਆ, ਬਹੁਤ ਵਧੀਆ ਪੁੱਤ।
ਹੁਣ ਆਪੇ ਜਾਂ ਤੇ ਖੂਹ ਚ ਡਿੱਗੂ ਜਾਂ ਖਾਈ ਚ ਡਿੱਗੂ, ਤੇ ਇੱਧਰ ਮੈਂ ਵੀ ਲੈਪਟਾਪ ਦੇ ਵਿੱਚ ਪਾਣੀ ਪਾਤਾ।
ਹੁਣ ਅਸਲੀਅਤ ਦਾ ਪਤਾ ਲੱਗੂਗਾ ਮੈਨੂੰ। ਤਾਂ ਮਨ 'ਚ ਧੱਪ ਆਈ ਜਾਂਦਾ ਵੀ ਅਮਨ ਦੇ ਡੈਡੀ ਨਾਲ ਇਸ ਬੰਦੇ ਨੇ ਮੇਰੀ ਕਿੱਦਾਂ ਵਿਗਾੜ ਦਿੱਤੀ ਵੇ। ਅਮਨ ਦਾ ਡੈਡੀ ਤੇ ਮੇਰੇ ਨਾਲ ਸਿੱਧਾ ਮੂੰਹ ਗੱਲ ਹੀ ਨਹੀਂ ਕਰਦਾ ਵੇ, ਸੁਣਦਾ ਹੀ ਨਹੀਂ ਮੇਰੀ।
ਚਲੋ ਕੋਈ ਨਹੀਂ ਡੈਡੀ, ਨਿਆਂ ਤੇ ਇੱਥੇ ਹੀ ਆ।
ਹੁਣ ਪਤਾ ਲੱਗੂਗਾ ਅਮਨ ਦੇ ਡੈਡੀ ਨੂੰ ਵੀ ਵਾਕਿਆ ਇਹ ਬੰਦਾ ਸੱਚਾ ਸੀ ਤੇ ਮਨਜੋਤ ਝੂਠਾ ਹੈ।
ਚਲੋ ਫਿਰ ਡੈਡੀ ਜੀ।
ਆਹ ਮੈਂ ਚੱਲਿਆ ਹੀ। ਚੰਗਾ ਫਿਰ।
ਹਾਂਜੀ।
ਆ ਹੁਣ ਜੀ, ਆ ਗਿਆ, ਤੈਨੂੰ ਸਮਝ ਲੱਗ ਗਈ ਨਾ ਗੱਲ ਦੀ?
ਹਾਂਜੀ ਹਾਂਜੀ, ਲੱਗ ਗਈ।
ਇਹਨੂੰ ਉੱਥੇ ਰੱਖਣਾ ਵੀ ਜਿੱਥੇ ਮਾਂ ਪੁੱਤ ਬਹਿ ਕੇ ਗੱਲਾਂ ਕਰਦੇ ਆ ਕੋਈ ਵੀ ਕਿਸੇ ਕਿਸਮ ਦੀਆਂ।
ਠੀਕ, ਹਾਂਜੀ।
ਇਹਨੇ ਸਾਰਾ ਕੰਮ ਤੈਨੂੰ ਦੱਸੀ ਜਾਣਾ ਵਾ।
ਠੀਕ ਜੀ।
ਹਾਂ, ਹੈ ਹੋ ਲੱਭਦਿਆਂ ਟਾਈਮ ਲੱਗ ਗਿਆ ਕਿ ਉਦਾਂ ਮੈਂ ਤੇ ਉਦੋਂ ਦਾ ਆ ਜਾਣਾ ਸੀ। ਚੱਲ ਜਾ ਮੇਰਾ ਪੁੱਤ, ਜਾ ਤੂੰ।
ਕਾਸ਼ ਕਿਤੇ ਮੈਂ ਚਾਵਾਂ ਨਾਲ ਵਿਆਹੀ ਹੁੰਦੀ ਤੇ ਮੇਰੇ ਪਿਓ ਨੇ ਕਿੱਡੇ ਸਗਨਾਂ ਨਾਲ ਅੰਦਰ ਆਉਣਾ ਸੀ। ਕੋਈ ਨਹੀਂ ਮਨਜੋਤ ਸਿਆਂ, ਜੇ ਮੇਰੇ ਚਾਅ ਖਤਮ ਕੀਤੇ ਆ ਨਾ, ਤੇ ਤੂੰ ਵੀ ਨਹੀਂ ਆਪਣੀਆਂ ਰੀਝਾਂ ਪੂਰੀਆਂ ਕਰੇਂਗਾ।